ਲਓ ਵੀ ਦੋਸਤੋ, ਅੱਜ ਇੱਕ ਬੜੀ ਦਿਲਚਸਪ ਚੀਜ਼ ਦੇਖਣ ਨੂੰ ਮਿਲੀ। ਇਹ ਹੈ ਜੀ ਆਲੀਸ਼ਾਨ ਰੋਹਿਤਗੜ੍ਹ ਵਾਲੇ ਦੀ ਫੋਟੋ, ਤੇ ਮੇਰੇ ਨਾਲ ਜੁੜੇ ਨੇ ਅੱਜ ਵੀਰ ਜੀ, ਤੇ ਕਰਦੇ ਹਾਂ ਸਵਾਗਤ। ਵੀਰਾ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਵੀਰ ਜੀ?
ਮੇਰਾ ਨਾਮ ਬਈ Nirmal Khosa,
ਪਿੰਡ ਦਾ ਨਾਮ ਵੀਰ ਜੀ?
ਪਿੰਡ ਏਕੋ ਹੈ ਜੀ, ਕਰਨਪੁਰ ਤਹਿਸੀਲ ਹੈ ਜੀ।
ਏਕੋ, ਠੀਕ ਹੈ ਵੀਰ ਜੀ। ਹਾਂਜੀ, ਤੇ ਵੀਰ ਜੀ ਇਹ ਜਿਹੜੀ ਫੋਟੋ ਆਲੀਸ਼ਾਨ ਰੋਹਿਤ ਵਾਲੇ ਦੀ ਜੀ, ਇਸ ਬਾਰੇ ਚਾਨਣਾ ਦਿਓ ਜੀ ਵੀ ਕਿਵੇਂ ਤੁਹਾਡਾ ਉੱਥੇ ਜਾਣਾ ਹੁੰਦਾ ਸੀ ਰੋਹਿਤਗੜ੍ਹ ਤੇ ਕਿਵੇਂ ਤੁਹਾਨੂੰ ਇਹ ਕੋਈ ਫੋਟੋ ਪ੍ਰਾਪਤ ਹੋਈ ਜੀ?
ਹਾਂਜੀ ਬਾਈ ਜੀ, ਇਹ ਫੋਟੋ ਦੋ ਹਜ਼ਾਰ ਸੱਤ ਦੀ ਹੈ।
ਹਾਂਜੀ।
ਮੈਂ ਰੋਹਿਤਗੜ੍ਹ ਗਿਆ ਸੀ ਦੋ ਹਜ਼ਾਰ ਸੱਤ 'ਚ,
ਅੱਛਾ ਜੀ।
ਉੱਥੇ ਵਛੇਰੀ ਦੇਖਣ ਜੀ।
ਠੀਕ ਹੈ ਜੀ। ਤੇ ਇੱਕ ਮੈਨੂੰ ਜ਼ਰੂਰ ਦੱਸਿਓ ਵੀ ਉਸ ਟਾਈਮ ਸਾਧਨ ਕੀ ਸੀ ਜਾਣ ਦਾ ਜੀ ਉੱਥੇ?
ਬਾਈ ਜੀ, ਬੱਸ 'ਤੇ ਗਿਆ ਸੀ ਨਾਈਟ 'ਤੇ ਮੈਂ।
ਠੀਕ ਹੈ ਜੀ।
ਅਤੇ ਉੱਥੇ ਜਦੋਂ ਫੋਟੋ ਕਰਾਉਣ ਵਾਸਤੇ ਮੈਂ ਸਟੂਡੀਓ ਨੂੰ ਬੁਲਾਉਣ ਲੱਗਿਆ, ਨਾਲ ਹੀ ਦੁਕਾਨ ਸੀਗੀ ਗੜ੍ਹ ਦੇ, ਅਤੇ ਮੁਨਸ਼ੀ ਜੀ ਕਹਿੰਦੇ ਵੀ ਮੈਨੂੰ ਉਹਨਾਂ ਨੇ ਚੜ੍ਹਾਉਣ ਆਉਣਾ ਸੀ ਬੱਸ ਸਟੈਂਡ, ਅਤੇ ਮੈਨੂੰ ਕਹਿੰਦੇ ਨਹੀਂ ਆਦੇ ਤੂੰ ਫੋਟੋ ਨਾ ਸਟੂਡੀਓ ਨੂੰ ਸੱਦੀਏ ਅਤੇ ਆਪਾਂ ਮੇਰੇ ਰੂਮ 'ਚੋਂ ਲੈ, ਉਹਨੇ ਆਪਦੇ 'ਚੋਂ ਲਾਹ ਕੇ ਦੇ ਦਿੱਤੀ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਉਹਦੀ ਤੁਸੀਂ ਕਿੰਨਾ ਕੁ ਸਾਲ ਹੋ ਗਏ ਇਸ ਗੱਲ ਨੂੰ ਜੀ?
ਇਹ ਦੋ ਹਜ਼ਾਰ ਸੱਤ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਉਹਦੀ ਤੁਸੀਂ ਬੜੀ ਸਾਂਭ ਕੇ ਰੱਖੀ ਉਹ ਫੋਟੋ ਜੀ?
ਹਾਂਜੀ, ਸਾਂਭ ਕੇ ਰੱਖੀ।
ਮੈਂ ਵੀ ਜਦੋਂ ਦੇਖੀ ਮੈਨੂੰ ਵੀ ਲੱਗਾ ਵੀ ਆਲੀਸ਼ਾਨ ਦੀ ਫੋਟੋ ਆ ਜੀ।
ਹਾਂਜੀ
ਤੇ ਕਿਵੇਂ ਉੱਥੇ ਦਾ ਸਫ਼ਰ ਰਿਹਾ ਫਿਰ? ਤੁਸੀਂ ਡੀਲ ਕਰਨ ਗਏ ਸੀਗੇ ਜੀ, ਉਹ ਹੋਈ ਡੀਲ ਤੁਹਾਡੀ?
ਹਾਂਜੀ, ਡੀਲ ਨਹੀਂ ਹੋਈ ਜੀ ਸਾਡੀ, ਅਤੇ ਵਧੀਆ ਰਿਹਾ ਸਫ਼ਰ ਸਾਡਾ, ਵਧੀਆ ਜਾਨਵਰ ਦੇਖੇ ਜੀ, ਬਹੁਤ ਮਨ ਖੁਸ਼ ਹੋਇਆ ਜੀ।
ਅੱਛਾ ਜੀ। ਤੇ ਅੱਛਾ ਜੀ। ਤੇ ਉਸ ਟਾਈਮ ਆਲੀਸ਼ਾਨ ਕਿੰਨੀ ਉਮਰ ਦਾ ਸੀਗਾ ਜੀ?
ਉਸ ਟਾਈਮ ਜੀ ਹੋਊਗਾ ਜੀ ਚੌਦਾਂ ਤੇਰ੍ਹਾਂ ਚੌਦਾਂ ਸਾਲ ਦਾ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਲੱਗਾ ਦੇਖ ਕੇ ਆਲੀਸ਼ਾਨ ਨੂੰ?
ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਾ।
ਤਕਰੀਬਨ ਜਿਹੜਾ ਵੀ ਜਾਂਦਾ ਸੀ ਘੋੜਾ ਦੇਖਦਾ ਸੀ, ਦੇਖ ਕੇ ਰੂਹ ਖੁਸ਼ ਹੁੰਦੀ ਸੀ ਉਹਦੀ।
ਹਾਂਜੀ।
ਤੇ ਫਿਰ ਇਹ ਫੋਟੋ ਤੁਸੀਂ ਨਾਲ ਲੈ ਕੇ ਆਏ ਆ ਜੀ, ਅੱਜ ਤੱਕ ਬੜੀ ਸਾਂਭ ਕੇ ਰੱਖੀ ਹੋਆ।
ਹਾਂਜੀ।
ਦੇਖੋ ਜੀ, ਇੱਕ ਹਰੇਕ ਬੰਦੇ ਦਾ ਸੁਪਨਾ ਹੁੰਦਾ ਜੀ ਵੀ ਅੱਜ ਇਹ ਫੋਟੋ ਦੇਖ ਕੇ ਮੈਨੂੰ ਵੀ ਲੱਗਾ ਮੈਂ ਵੀ ਸਹੀ ਸਮੇਂ ਸਿਰ ਘੋੜਾ ਦੇਖ ਆਂਦਾ।
ਹਾਂਜੀ ਹਾਂਜੀ
ਮੇਰੇ ਤੋਂ ਥੋੜ੍ਹੇ ਚਿਰ ਬਾਅਦ ਹੀ ਘੋੜੇ ਤੇ ਉਹ ਮਤਲਬ ਵੀ ਪੂਰਾ ਹੋ ਗਿਆ।
ਹਾਂਜੀ।
ਤੇ ਹੁਣ ਆਪਾਂ ਕਿੰਨੇ ਰੱਖੇ ਇਸ ਟਾਈਮ ਜੀ ਘੋੜੇ ਆਪਣੇ ਘਰੇ?
ਆਪਾਂ ਦੋ ਜਾਨਵਰ ਹੀ ਰੱਖਦੇ ਹਾਂ ਜੀ ਪਹਿਲਾਂ ਤੋਂ ਹੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਕੀ ਹੈ ਜੀ ਆਪਣੇ ਕੋਲ?
ਆਪਣੇ ਕੋਲ ਐਤਕੀ ਤਾਂ ਜੀ ਇੱਕ ਤਾਂ ਚੰਬੀ ਵਛੇਰੀ ਹੈ ਜੀ, ਇੱਕ ਆਪਣੇ ਕੋਲ ਜੀ ਮਾਰਵਾੜੀ ਵਛੇਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਚੰਬੀ ਬਸ਼ੇਰੀ ਕਿਹੜੇ ਘੋੜੇ ਦੀ ਆ ਵੀਰ ਜੀ?
ਉਹ ਜੀ ਨੂਰ ਹੈ ਜੀ ਇਕਹੱਤਰ ਆਰ ਬੀ, ਆਪਣੇ ਅਮਨ ਵਾਲਾ ਘੋੜਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਕਿੰਨੀ ਉਮਰ ਦੀ ਹੋ ਗਈ ਬੱਚੀ ਵੀਰ ਜੀ ਉਹ?
ਹੋ ਗਈ ਸਾਲ ਦੀ।
ਠੀਕ ਹੈ ਜੀ। ਤੇ ਆਪਣੇ ਘਰ ਦੀ ਪੈਦਾਇਸ਼ ਸੀ ਜਾਂ ਆਪਾਂ ਲਈ ਸੀ?
ਨਹੀਂ, ਆਪਣੀ ਖਰੀਦੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਸਮਾਂ ਪਹਿਲਾਂ ਜੀ ਇਹ ਚੰਬੀ ਬਸ਼ੇਰੀ ਆਪਣੇ ਘਰੇ ਆਈ ਜੀ?
ਇਹ ਜੀ ਤਿੰਨ ਕੁ ਮਹੀਨੇ ਪਹਿਲਾਂ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਦੀ ਮਾਂ ਕੁਛ ਪਤਾ ਆਪਾਂ ਨੂੰ ਕਿਹੜੀ ਲਾਈਨ ਦੀ ਜੀ?
ਨਹੀਂ ਜੀ, ਉਹਦਾ ਨਹੀਂ ਪਤਾ।
ਠੀਕ ਹੈ ਜੀ। ਤੇ ਆਪਾਂ ਗੱਲ ਕਰੀ ਜੇ ਮਾਰਵਾੜੀ ਬਸ਼ੇਰੀ ਜੀ?
ਮਾਰਵਾੜੀ ਵਛੇਰੀ ਹੈ ਜਿਹੜੀ ਆਪਣੀ, ਉਹ ਆਪਾਂ ਖੁੰਨਣਾ ਤੋਂ ਗੁਰਜੀਤ ਸਿੰਘ ਤੋਂ ਲਈ ਸੀ, ਸਾਡਾ ਭਰਾ ਹੀ ਆ ਉਹ, ਉਹਨੇ ਆਪਾਂ ਨੂੰ ਗਿਫਟ ਹੀ ਕੀਤੀ ਹੈ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਇਹ ਬੱਚੀ ਕਿੰਨੀ ਉਮਰ ਦੀ ਲਈ ਸੀ ਤੁਸੀਂ ਜੀ?
ਇਹ ਆਪਾਂ ਜੀ ਇੱਕ ਸਾਲ ਦੀ ਲਈ ਸੀ।
ਠੀਕ ਹੈ ਜੀ।
ਹਾਂਜੀ,
ਅੱਜ ਕਿੰਨੀ ਉਮਰ ਦੀ ਹੋ ਗਈ ਜੀ ਇਹ?
ਅੱਜ ਹੀ ਤਿੰਨ ਸਾਲ ਦੀ ਹੋ ਗਈ।
ਠੀਕ ਹੈ ਜੀ। ਤੇ ਇਹਦੀ ਕੀ ਲਾਈਨ ਹੈ ਇਸ ਬਸ਼ੇਰੀ ਦੀ, ਮਾਰਵਾੜੀ ਦੀ?
ਇਹ ਜੀ ਸੁਲਤਾਨ ਦੀ ਹੈ, ਅਲੀ ਬਾਬਾ ਲੈਣ ਦੇ ਦੀ, ਅਤੇ ਮਾਂ ਇਹਦੀ ਸ਼ਾਨਦਾਰ ਦੀ ਹੈ, ਰੋਹਿਤ ਵਾਲੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇਸ ਟਾਈਮ ਇਹ ਮੌਕੇ ਦੀ ਖਾਲੀ ਜਾਂ ਗੱਭਣ ਆ ਜੀ?
ਗੱਭਣ ਹੈ ਜੀ।
ਠੀਕ ਹੈ ਜੀ। ਕਿਹੜੇ ਘੋੜੇ ਤੋਂ ਕਰਾਈ ਹੈ ਜੀ?
ਇਹ ਜੀ ਇੱਥੇ ਛੇ ਐਫ ਬਾਈ ਗੋਰਖੇ ਕੋਲੇ ਹੈਗਾ ਦਿਲਬਾਗ ਦਾ ਬੱਚਾ ਜੀ, ਉਹ ਤੋਂ ਗੱਭ ਹੈ ਜੀ ਪੰਜ ਮਹੀਨਿਆਂ ਦੀ।
ਠੀਕ ਹੈ ਜੀ। ਤੇ ਉਸ ਦਿਲਬਾਗ ਵਾਲੇ ਬੱਚੇ ਦੀ ਲਾਈਨ ਬਾਰੇ ਦੱਸੂਗੇ ਵੀ ਮਾਂ ਤੇ ਬਾਪ ਉਹਦੇ ਦੀ?
ਦਿਲਬਾਗ ਦੀ ਜਿਹੜੇ ਉਹ ਬੱਚੇ ਦੀ ਮਾਂ ਜੀ, ਉਹ ਆਪਣੇ ਕੋਲ ਹੀ ਗਈ ਸੀਗੀ, ਉਹ ਰਤਨਾਕਰ ਦੀ ਹੈ ਜੀ ਡਾਇਰੈਕਟ, ਅਤੇ ਦਿਲਬਾਗ ਤੋਂ ਗੱਭ ਸੀਗੀ, ਆਪਾਂ ਹੀ ਕਰਾ ਕੇ ਲਿਆ ਕੇ ਦਿੱਤੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਜਦੋਂ ਘੋੜੀ ਗੱਭਣ ਸੀਗੀ ਉਦੋਂ ਉਹਨਾਂ ਨੂੰ ਵੇਚੀ ਸੀ?
ਹਾਂਜੀ, ਉਦੋਂ ਦਿੱਤੀ ਹੈ ਜੀ।
ਠੀਕ ਹੈ ਜੀ। ਤੁਸੀਂ ਉਹ ਘੋੜੀ ਕਿੱਥੋਂ ਲੈ ਕੇ ਆਏ ਸੀਗੇ ਜੀ?
ਆਪਾਂ ਇੱਥੋਂ ਲੋਕਲ ਹੀ ਲਈ ਸੀ ਜੀ, ਅਤੇ ਪਰ ਆਪਾਂ ਨੇ ਧਿਆਨ 'ਚ ਸੀ ਬਾਈ ਗੁਰਪਾਲ ਦੇ ਘਰੇ ਚਖੜੇ ਜੰਮੀ ਸੀਗੀ।
ਠੀਕ ਹੈ ਜੀ।
ਹਾਂਜੀ
ਯਾਨੀ ਕਿ ਉਹ ਵਿਦ ਪ੍ਰੂਫ ਸਾਰੀਆਂ ਲਾਈਨਾਂ ਕਨਫਰਮ ਵਾਲਾ ਘੋੜਾ, ਤੁਸੀਂ ਤੁਹਾਡੀ ਘੋੜੀ ਵੀ ਕਨਫਰਮ, ਯਾਨੀ ਕਿ ਜਿੱਦਾਂ ਕਹਿੰਦੇ ਹੁੰਦੇ ਆ ਬਈ ਬਰੀਡਿੰਗ ਦੇ ਵਿੱਚ ਪੰਜ ਜਾਂ ਛੇ ਲਾਈਨਾਂ ਕਨਫਰਮ ਹੁੰਦੀਆਂ, ਤੁਸੀਂ ਉਸ ਪਰਫੈਕਟ ਯਾਨੀ ਕਿ ਬਰੀਡਿੰਗ ਤੁਹਾਡੀ।
ਹਾਂਜੀ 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 ਬਰੀਡਿੰਗ ਸਹੀ।
ਵੈਸੇ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਜੀ ਘੋੜਿਆਂ ਦੇ ਵਿੱਚ?
ਘੋੜੀਆਂ ਰੱਖਦਿਆਂ ਨੂੰ ਹੋ ਗਈ ਤੇਈ ਚੌਵੀ ਸਾਲ ਜੀ।
ਠੀਕ ਹੈ ਜੀ।
ਹਾਂਜੀ
ਪਰ ਜਿਵੇਂ ਤੁਹਾਡੇ ਮੈਂ ਜਦੋਂ ਦਾ ਮੈਂ ਆ ਰਿਹਾ ਜਾਂ ਦੇਖ ਰਿਹਾ ਆ ਤੇ ਕੋਮਲਪ੍ਰੀਤ ਖੋਸਾ ਵੀਰ ਜੀ, ਉਹਨਾਂ ਨਾਲ ਵੀ ਗੱਲ ਹੁੰਦੀ ਆ ਵੀ ਤੁਸੀਂ ਦੋ ਤੋਂ ਉੱਪਰ ਘੋੜੀਆਂ ਨਹੀਂ ਰੱਖਦੇ, ਇਹਦਾ ਕੀ ਕਾਰਨ ਆ?
ਹਾਂਜੀ, ਬਸ ਜੀ ਊਂ ਹੀ ਸ਼ੌਂਕ ਹੀ ਬਣਿਆ ਜੀ, ਐਵੇਂ ਦੋ ਕੀ ਰੱਖਣ ਦਾ ਜੀ, ਜ਼ਿਆਦਾ ਨਹੀਂ।
ਠੀਕ, ਹਾਂਜੀ।
ਹਾਂਜੀ, ਮੈਂ ਇਕੱਲਾ ਜਾਣਾ ਜੀ, ਬੇਟਾ ਬਾਹਰ ਹੈ ਜੀ, ਅਤੇ ਦੋ ਜਾਨਵਰ ਰੱਖਣ ਦਾ ਹੀ ਸ਼ੌਂਕ ਹੈ ਜੀ ਪਹਿਲਾਂ ਤੋਂ।
ਅੱਛਾ ਜੀ। ਠੀਕ ਹੈ ਜੀ। ਤੇ ਤੁਹਾਡੇ ਹਾਂਜੀ ਹਾਂਜੀ ਤੁਹਾਡੇ ਬੇਟੇ ਕੋਮਲਪ੍ਰੀਤ ਨੂੰ, ਉਹਨਾਂ ਨੂੰ ਵੀ ਪੂਰਾ ਸ਼ੌਂਕ ਆ।
ਕਦੇ ਤਿੰਨ ਹੋ ਜਾਂਦੇ ਜੀ, ਨਹੀਂ ਜ਼ਿਆਦਾ ਦੋ ਹੀ ਰੱਖਦੇ। ਬਹੁਤ ਸ਼ੌਂਕ ਹੈ ਜੀ ਉਹਨਾਂ ਨੂੰ, ਉਹਨਾਂ ਦਾ ਸ਼ੌਂਕ ਕਰਕੇ ਰੱਖੀ ਬੈਠੇ ਹਾਂ।
ਹਾਂਜੀ। ਮੈਨੂੰ ਲੱਗਦਾ ਕੈਮਰੇ ਵੀ ਲਵਾਇਆ ਤਾਂ ਬੈਠੇ ਕੈਮਰਿਆਂ 'ਚ ਵੀ ਦੇਖਦੇ ਹੋਣੇ ਆ।
ਹਾਂਜੀ ਹਾਂਜੀ, ਬੈਠੇ ਦੇਖੀ ਜਾਂਦੇ ਆ ਜੀ।
ਬਿਲਕੁਲ ਜੀ। ਤੇ ਕਰਦੇ ਹਾਂ ਜੀ ਗੱਲ ਇਸ ਬਸ਼ੇਰੀ ਬਾਰੇ। ਤੇ ਬਸ਼ੇਰੀ ਇਹ ਜੀ ਇਸ ਟਾਈਮ ਰਾਈਡਿੰਗ ਲਈ ਕਰ ਲਈ ਚਾਲੂ ਜਾਂ ਨਹੀਂ ਜੀ ਅਜੇ?
ਹਾਂਜੀ
ਰਾਈਡਿੰਗ ਤੇ ਹੀ ਤੁਸੀਂ ਕੀਤੀ ਚਾਲੂ ਬਸ਼ੇਰੀ ਜਾਂ ਨਹੀਂ?
ਹਾਂਜੀ, ਚੱਲੀ ਜਾਂਦੀ ਰਾਈਡਿੰਗ 'ਤੇ।
ਠੀਕ ਹੈ ਜੀ। ਟ੍ਰੇਨਿੰਗ ਯਾਨੀ ਕਿ ਹਜੇ ਚਾਲੂ ਕਰ ਦਿੱਤੀ।
ਹਾਂਜੀ, ਲੱਗਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਨਾਲ ਨਾਲ ਇਹ ਬਸ਼ੇਰੀ ਦੇ ਬਾਰੇ ਜੇ ਆਪਾਂ ਗੱਲ ਕਰੀਏ ਵੀ ਆਪਾਂ ਸੇਲ ਵੀ ਕਰ ਸਕਦੇ ਜਾਂ ਨਹੀਂ ਇਹਨੂੰ ਜੀ?
ਨਹੀਂ ਜੀ, ਸੇਲ ਨਹੀਂ ਕਰਦੇ।
ਤੁਸੀਂ ਇਹ ਜਦੋਂ ਛੋਟੀ ਬੱਚੀ ਲਈ ਸੀਗੀ ਉਸ ਟਾਈਮ ਇਹਦੇ ਵਿੱਚ ਕੀ ਦੇਖ ਕੇ ਲਿਆ ਸੀਗਾ ਜੀ?
ਹਾਂਜੀ ਬਾਈ ਜੀ, ਇਹਦੀ ਲੈਂਥ ਬਹੁਤ ਸੀਗੀ, ਲਾਈਨ ਵਧੀਆ ਸੀਗੀ, ਇਸ ਕਰਕੇ ਲਈ ਸੀ।
ਠੀਕ ਹੈ ਜੀ। ਠੀਕ ਹੈ ਜੀ। ਕਿਉਂਕਿ ਅੱਜ ਜਿੰਨੀ ਸੋਹਣੀ ਨਿਖਰ ਗਈ, ਕਈ ਵਾਰੀ ਛੋਟਾ ਬੱਚਾ ਉਹੋ ਜਿਹਾ ਨਿਖਰਿਆ ਨਹੀਂ ਹੁੰਦਾ।
ਨਹੀਂ, ਇਹ ਤਾਂ ਦੀਦਾ ਹੀ ਸੀ।
ਚੰਗੇ ਚੰਗੇ ਮੈਂ ਦੇਖਿਆ ਵੀ ਕਈ ਵਾਰੀ ਨਾ ਸੌ ਚੋਂ ਪੰਜ ਪਰਸੈਂਟ ਇਹੋ ਜਿਹੇ ਬੰਦੇ ਆ ਜਿਹੜੇ ਚੀਜ਼ ਦੇਖ ਕੇ ਉਹਦੀ ਪਰਖ ਕਰ ਲੈਂਦੇ ਆ। ਪਚਾਨਵੇਂ ਪਰਸੈਂਟ ਬੰਦੇ ਬਾਅਦ ਚ ਦੇਖ ਕੇ ਪਛਤਾਉਂਦੇ ਆ ਵੀ ਬਾਈ ਇਹ ਲੈ ਲੈਂਦੇ ਤਾਂ ਚੰਗੇ ਰਹਿੰਦੇ।
ਹਾਂਜੀ ਹਾਂਜੀ
ਤੁਸੀਂ ਉਹ ਪੰਜ ਪਰਸੈਂਟ ਚੋਂ ਮੈਨੂੰ ਲੱਗੇ ਵੀ ਪੰਜ ਬੰਦੇ ਜਿਹੜੇ ਹੁੰਦੇ ਆ ਵੀ ਦੇਖ ਕੇ ਛੱਡਦੇ ਨਹੀਂ ਹੁੰਦੇ।
ਹਾਂਜੀ
ਤੁਹਾਡੀ ਨਿਗਾਹ ਦੀ ਪਰਖ ਬਹੁਤ ਚੰਗੀ ਆ।
ਹਾਂਜੀ
ਬਾਕੀ ਇਸ ਏਰੀਏ ਵਿੱਚ ਜਿੰਨਾ ਕੁ ਤੁਹਾਡੇ ਭਰਾਵਾਂ ਦਾ ਤੁਹਾਡੇ ਨਾਲ ਸਰਕਲ ਆ ਵੀ ਉਹਨਾਂ ਦੇ ਘਰੇ ਵੀ ਅੱਜ ਤੁਸੀਂ ਬਹੁਤ ਚੰਗੇ ਚੰਗੇ ਘੋੜੇ ਘੋੜੀਆਂ ਖੜੇ ਕਰ ਦਿੱਤੇ।
ਹਾਂਜੀ
ਤੁਹਾਡੀ ਇਹ ਗੱਲ ਵੀ ਸੂਝਵਾਨ ਜਿਹੜੀ ਆ ਬਰੀਡਿੰਗ ਦੀ, ਮਾਰਵਾੜੀ ਦੀ ਜਾਂ ਕੁਆਲਿਟੀ ਦੀ ਸੂਝਵਾਨ ਜਿਹੜੀ, ਜਿਹਦੇ ਕਰਕੇ ਤੁਹਾਡੇ ਨਾਲ ਦੇ ਭਰਾ ਜਿਹੜੇ ਉਹ ਵੀ ਅੱਜ ਟੌਪ ਤੇ ਆ।
ਹਾਂਜੀ, ਕਰਤੇ। ਹਾਂਜੀ ਹਾਂਜੀ। ਟੌਪ 'ਤੇ ਹੈ ਜੀ, ਟੌਪ 'ਤੇ, ਉਹ ਤਾਂ ਆਪਣੇ ਤੋਂ ਬਹੁਤ ਅੱਗੇ ਹੈ ਜੀ।
ਹਾਂਜੀ ਹਾਂਜੀ ਜੀ, ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਚੰਗੇ ਵੀਰ, ਚੰਗੇ ਭਰਾ।
ਹਾਂਜੀ, ਬਹੁਤ ਖੁਸ਼ੀ ਜੀ ਆਪਾਂ ਨੂੰ ਤਾਂ ਇਹ ਹੈ ਜੀ, ਹਰ ਭਰਾ ਦੇ ਜਾਨਵਰ ਵਧੀਆ ਹੋਵੇ ਤੇ ਆਪਾਂ ਨੂੰ ਖੁਸ਼ੀ ਰਹਿੰਦੀ ਹੈ ਜੀ। ਆਪਣਾ ਕਿਸੇ ਨਾਲ ਕੋਈ ਨਹੀਂ ਗਾ ਇਹੋ ਜਿਹੀ ਗੱਲ ਵੀ, ਆਪਾਂ ਨੂੰ ਹਰੇਕ ਦੇ ਘਰ ਖੁਸ਼ੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ,
ਵਧੀਆ ਜਾਨਵਰ ਲਵੇ ਵਧੀਆ ਅਤੇ ਵਧੀਆ ਹੀ ਰਹਿੰਦਾ ਜੀ ਉਹ, ਚੰਗਾ ਰੱਖਣ 'ਚ ਹੀ ਫਾਇਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਜੀ ਇੱਕ ਸਾਡੇ ਘੋੜਾ ਪਰਿਵਾਰ ਦੇ ਮੈਂਬਰ ਸ਼ੌਕੀਨ ਵੀ ਨੇ, ਮਾਰਵਾੜ ਦੀ ਕੁਆਲਿਟੀ ਬਾਰੇ ਜਾਣਕਾਰੀ ਬਹੁਤ ਇਹਨਾਂ ਨੂੰ। ਤੇ ਸ਼੍ਰੀ ਗੰਗਾਨਗਰ ਦੇ ਏਕੋ ਪਿੰਡ ਵਿੱਚ ਅੱਜ ਅਸੀਂ ਵੀਡੀਓ ਫਿਲਮਾਈ ਤੇ ਵੀਡੀਓ ਕਰਦੇ ਹਾਂ ਸਮਾਪਤ ਜੀ। ਧੰਨਵਾਦ ਵੀਰ ਜੀ ਸਮਾਂ ਦੇ।